ਡੇਰਾ ਬਾਬਾ ਨਾਨਕ ਦੇ ਵਿੱਚ ਤੁਸੀਂ ਦੇਖ ਸਕਦੇ ਜੀ ਦਾਣਾ ਮੰਡੀ ਵਿੱਚ ਇੱਕ ਆਰਮੀ ਵਾਲਿਆਂ ਦਾ ਹੈਲੀਕਾਪਟਰ ਉਤਰਿਆ ਜੋ ਕਿ ਲੋਕਾਂ ਨੂੰ ਰਾਤ ਸਮਗਰੀ ਵੰਡ ਰਹੇ ਹਨ ਦੇਖੋ ਮੋਕੇ ਦੀਆਂ ਲਾਈਵ ਤਸਵੀਰਾਂ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿੱਚ ਪਿੰਡਾਂ ਦੇ ਵਿੱਚ ਰੈਸਕਿਊ ਕਰਕੇ ਲੋਕਾਂ ਨੂੰ ਪਾਣੀ ਵਿੱਚੋਂ ਕੱਢ ਕੇ ਆਰਮੀ ਦੇ ਜਵਾਨ ਉਹਨਾਂ ਨੂੰ ਛੱਡ ਰਹੇ ਹਨ ਇਹ ਦੇਖੋ ਹਰ ਪ੍ਰਭਾਵੇਜ ਪਿੰਡਾਂ ਦੇ ਵਿੱਚ ਪਾਣੀ ਤੋਂ ਕੱਢ ਕੇ ਆਰਮੀ ਦੇ ਜਵਾਨ ਲੋਕਾਂ ਨੂੰ ਲਿਆ ਰਹੇ ਹਨ ਪਾਣੀ ਦੇ ਵਿੱਚੋਂ ਲੋਕਾਂ ਨੂੰ ਕੱਢ ਕੇ ਡੇਰਾ ਬਾਬਾ ਨਾਨਕ ਦੀ ਅਨਾਜ ਮਿੱਟੀ ਵਿੱਚ ਛੱਡਿਆ ਗਿਆ ਹੈ ਕਾਮ ਹੈ ਭਾਰਤੀ ਆਰਮੀ ਨੂੰ ਜੋ ਹਰ ਮੁਸ਼ਕਲ ਹਾਲਾਤਾਂ ਵਿੱਚ ਭਾਰਤੀ ਲੋਕਾਂ ਦਾ ਸਾਥ ਦਿੰਦੇ ਹਨ ਇਹ ਦੇਖੋ ਵੀ ਮੌਕੇ ਤੇ ਲਾਈਵ ਤਸਵੀਰਾਂ ਅਸੀਂ ਪਹੁੰਚੇ ਹਾਂ ਇੱਥੇ ਜਿਹੜਾ ਬਾਬਾ ਨਾਨਕ ਦੀ ਅਨਾਜ ਮੰਡੀ ਹੈ ਪਾਣੀ ਵਿੱਚੋਂ ਲੋਕਾਂ ਨੂੰ ਫਸੇ ਲੋਕਾਂ ਨੂੰ ਰੈਸਕਿਊ ਕਰਕੇ ਇੱਥੇ ਜਿਹੜਾ ਬਾਬਾ ਨਾਨਕ ਦੀ ਅਨਾਜ ਮੰਡੀ ਵਿੱਚ ਛੱਡਿਆ ਗਿਆ ਹੈ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ ਦੇ ਹਰ ਤਰ੍ਹਾਂ ਦੇ ਹਾਲਾਤਾਂ ਨੇ ਚਾਰਮੀ ਦੇ ਜਵਾਨ ਲੋਕਾਂ ਨਾਲ ਖੜੇ ਹਨ ਸਲਾਮ ਹੈ ਭਾਰਤੀ ਆਰਮੀ ਨੂੰ ਇਹ 13 ਬਾਬਾ ਨਾਨਕ ਦੀ ਦਾਣਾ ਮੰਡੀ ਹੈ ਦੇਖ ਸਕਦੇ ਹੋ ਤੁਸੀਂ ਤਾਨੂ ਰਸਕੂ ਕਰਕੇ ਉਕਾਰ ਕੇ ਦਾਣਾ ਮੰਡੀ ਵਿੱਚ ਤੇ ਉਹਨੇ ਫਿਰ ਜਾ ਰਹੇ ਹਨ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਦੇ ਲਈ ਬਿਲਕੁਲ ਫ੍ਰੀ ਮੌਕੇ ਦੀਆਂ ਲਾਈਵ